ਹਾਂ ਵੀ ਦੋਸਤੋ, ਕੀ ਹਾਲ ਚਾਲ ਆ? ਦੋਸਤੋ, ਕੱਲ੍ਹ ਨੂੰ ਨਵਾਂ ਸਾਲ ਚੜ੍ਹ ਚੱਲਿਆ ਤੇ ਜਿਹੜਾ ਦੋ ਹਜ਼ਾਰ ਚੌਵੀ ਆ ਉਹ ਜਾ ਰਿਹਾ ਤੇ ਦੋ ਹਜ਼ਾਰ ਪੱਚੀ ਨਵਾਂ ਆ ਰਿਹਾ। ਦੋ ਹਜ਼ਾਰ ਚੌਵੀ ਦੇ ਵਿੱਚ ਬੜੀਆਂ ਚੀਜ਼ਾਂ ਸਿੱਖੀਆਂ, ਲੋਕਾਂ ਲੋਕ ਦਿਮਾਗ ਦਾ ਇਸਤੇਮਾਲ ਕਿਵੇਂ ਕਰਦੇ ਆ, ਲੋਕਾਂ ਨੂੰ ਬੁੱਧੂ ਕਿਵੇਂ ਬਣਾਉਂਦੇ ਆ ਤੇ ਲੋਕਾਂ ਦਾ ਨਜਾਇਜ਼ ਫਾਇਦਾ ਕਿਵੇਂ ਚੱਕਦੇ ਆ ਤੇ ਆਪਣਾ ਆਪਣਿਆਂ ਦਾ ਫਾਇਦਾ ਕਿਵੇਂ ਚੱਕਦੇ ਆ। ਦੋਸਤੋ, ਦੋ ਹਜ਼ਾਰ ਪੱਚੀ ਆ ਜਿਹੜਾ ਉਹ ਕੱਲ੍ਹ ਨੂੰ ਚੜ੍ਹ ਜਾਣਾ ਤੇ ਜਿਹੜੀਆਂ ਚੀਜ਼ਾਂ ਸਿੱਖੀਆਂ ਤੇ ਉਹ ਲਾਗੂ ਆਪਦੀ ਜ਼ਿੰਦਗੀ 'ਚ ਜ਼ਰੂਰ ਕਰਿਆ ਜੋ। ਨੰਬਰ ਇੱਕ, ਪਖੰਡੀ ਬਾਬਿਆਂ ਕੋਲੇ ਬਿਲਕੁਲ ਨਹੀਂ ਜਾਣਾ। ਨੰਬਰ ਦੋ, ਯਾਰ ਦੋਸਤ ਕੋਈ ਫਾਲਤੂ ਨਹੀਂ ਬਣਾਉਣਾ, ਇੱਕ ਹੀ ਬਣਾਓ ਜਿਹੜਾ ਤੁਹਾਡੇ ਨਾਲ ਖੜ੍ਹਨ ਵਾਲਾ ਹੋਵੇ। ਤੇ ਫਾਲਤੂ ਰਿਸ਼ਤੇਦਾਰੀਆਂ 'ਚ ਜਾਣਾ ਜਿਹੜਾ ਉਹ ਬੰਦ ਕਰੋ। ਆਪਦਾ ਨੁਕਸਾਨ ਕਰਕੇ ਕਿਸੇ ਦਾ ਕੰਮ ਜਿਹੜਾ ਉਹ ਨਾ ਕਰੋ। ਤੇ ਜੇ ਆਪਦੇ ਬੱਚਿਆਂ ਵਾਸਤੇ ਕੋਸ਼ਿਸ਼ ਕਰੋ ਵੱਧ ਤੋਂ ਵੱਧ ਉਹਨਾਂ ਦੀ ਤਰੱਕੀ।